ਆ ਘਰ ਦੇ ਅੰਦਰ ਤੇ ਕਿਸੇ ਨੂੰ ਵੀ ਨਜ਼ਦੀਕ ਜਾਂ ਫਿਰ ਅੰਦਰ ਆਉਣ ਦੀ ਇਜਾਜ਼ਤ ਜਿਹੜੀ NIA ਦੀ ਟੀਮ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ। ਤੇ ਫਤਿਹਗੜ੍ਹ ਚੂੜੀਆਂ ਦੇ ਚਿਤੌੜਗੜ੍ਹ ਦੇ ਵਿੱਚ NIA ਦੇ ਵੱਲੋਂ ਇਹ ਛਾਪੇਮਾਰੀ ਜਿਹੜੀ ਆ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਜਿੱਥੇ ਕਿ ਲਗਾਤਾਰ NIA ਦੀ ਟੀਮ ਦੇ ਵੱਲੋਂ ਇਹ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸਦੇ ਨੇ ਕਿ Amritsar ਤੋਂ ਪਹਿਲਾਂ ਤੁਹਾਨੂੰ ਖਬਰ ਦੱਸੀ ਹੈ ਕਿ Amritsar ਦੇ ਸ਼ਾਸਤਰੀ ਨਗਰ ਦੇ ਵਿੱਚ ਵੀ ਸਵੇਰ ਤੋਂ ਹੀ NIA ਦੀ ਟੀਮ ਪਹੁੰਚੀ ਆ, ਤਾਂ ਉੱਥੇ ਇਹ ਛਾਪੇਮਾਰੀ ਜਿਹੜੀ ਆ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਅਫਸਰ ਆ, ਦਫ਼ਤਰ ਦਾ ਮਾਲਕ ਆ, ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ, ਜਿਸ ਦੇ ਘਰ ਤੇ ਆ ਪੁਲਿਸ ਵੱਲੋਂ, NIA ਦੇ ਵੱਲੋਂ ਅਤੇ ਲੋਕਲ ਪੁਲਿਸ ਵੀ ਦੱਸਦੇ ਕਿ ਉੱਥੇ ਮੌਜੂਦ ਹੈ। ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ ਵਿਸ਼ਾਲ ਸ਼ਰਮਾ, ਜਿਸ ਦੇ ਘਰ ਸਵੇਰ ਤੋਂ ਹੀ ਇਹ ਛਾਪੇਮਾਰੀ ਜਿਹੜੀ ਆ ਪੁਲਿਸ ਦੇ ਵੱਲੋਂ ਅਤੇ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੋਵੇਂ ਥਾਵਾਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ Amritsar ਦੀਆਂ ਨੇ ਤੇ ਦੂਜੇ ਪਾਸੇ fatehgarh churian ਦੇ ਚਿਤੌੜਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਕਿ NIA ਦੀ ਟੀਮ ਲਗਾਤਾਰ ਛਾਪੇਮਾਰੀ ਅਤੇ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। Amritsar ਦੀ ਗੱਲ ਕਰੀਏ ਤੇ ਵਿਸ਼ਾਲ ਸ਼ਰਮਾ ਦੇ ਘਰ ਇਹ ਰੇਡ ਕੀਤੀ ਜਾ ਰਹੀ ਹੈ, ਤਾਂ ਉੱਥੇ ਕਿਹਾ ਜਾ ਰਿਹਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜਿਸ ਦੇ ਚੱਲਦੇ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ, ਜਿਸ ਦੇ ਚੱਲਦੇ NIA ਦੀ ਟੀਮ ਉੱਥੇ ਪਹੁੰਚੀ ਅਤੇ ਜਾਂਚ ਕੀਤੀ ਜਾ ਰਹੀ ਹੈ ਤੇ ਹਰ ਤਰ੍ਹਾਂ ਦੇ ਨਾਲ ਦਸਤਾਵੇਜ਼ ਉੱਥੇ ਦੇ ਖੰਗਾਲੇ ਜਾ ਰਹੇ ਨੇ। fatehgarh churian ਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਹੈ ਉਸ ਬਾਰੇ ਪੂਰੀ ਜਾਣਕਾਰੀ ਜਿਹੜੀ ਲੈ ਲੈਂਦੇ ਹਾਂ। ਮੇਰੇ ਨਾਲ ਬਟਾਲਾ ਤੋਂ ਮੇਰੇ ਸਹਿਯੋਗੀ ਜੁੜੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਹਾਂ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਨਿਤਿਨ, ਕਿ ਇੱਕ ਸੇਵਾ ਮੁਕਤ ਜਿਹੜਾ ਫੌਜੀ ਆ ਉਸੇ ਘਰ NIA ਦੀ ਟੀਮ ਛਾਪੇਮਾਰੀ ਕਰ ਰਹੀ ਹੈ? ਨਿਤਿਨ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਜੀ ਭਾਵਨਾ, ਬੋਲੋ।
ਸੇਵਾ ਮੁਕਤ ਫੌਜੀ ਦੇ ਘਰ ਅੱਜ ਸਵੇਰ ਤੋਂ ਹੀ ਇਹ ਛਾਪੇਮਾਰੀ NIA ਦੀ ਟੀਮ ਕਰ ਰਹੀ ਹੈ।
ਹਾਂਜੀ ਬਿਲਕੁਲ ਭਾਵਨਾ, ਇਹ fatehgarh churian ਦਾ ਇਲਾਕਾ ਹੈ ਜਿੱਥੇ ਕਿ ਇੱਕ ਸਾਬਕਾ ਫੌਜੀ ਦੇ ਘਰ ਸੈਂਟਰਲ ਏਜੰਸੀ ਨੇ ਰੇਡ ਕੀਤਾ ਹੈ।
ਜੀ ਜੀ
ਇਹ ਕਿਹੜੀ ਸੈਂਟਰਲ ਏਜੰਸੀ ਹੈ?
ਹੂੰ
ਵੈਸੇ ਤਾਂ ਹਰ ਜਗ੍ਹਾ ਤੇ NIA raid ਕਰਦੀ ਆ, ਇਹ ਵੀ ਲੱਗਦਾ ਹੈ ਕਿ NIA ਹੀ ਹੋ ਸਕਦੀ ਹੈ, ਕਿਉਂਕਿ ਅਸੀਂ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕਰ ਸਕਦੇ।
ਜੀ ਹੂੰ
ਜਿਹੜੇ ਬਾਹਰ ਅਧਿਕਾਰੀ ਖੜੇ ਨੇ ਪੁਲਿਸ ਦੇ, ਉਹਨਾਂ ਦੇ ਵਿੱਚ ਕਿਹਾ ਜਾਵੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਲੈਵਲ ਦੇ ਲੋਕ ਖੜੇ ਆ, ਕੁਝ ਵੀ ਦੱਸਣ ਲਈ ਤਿਆਰ ਨਹੀਂ ਆ।
ਜੀ ਹੂੰ ਜੀ
ਪਰ ਕੁਝ ਸਮੇਂ ਬਾਅਦ ਜਿਹੜੀ ਆ ਲੱਗਦਾ ਹੈ ਕਿ ਰੇਡ ਹੁਣ ਖਤਮ ਹੋਣ ਵਾਲੀ ਹੈ, ਵਾਈਂਡ ਅਪ ਚੱਲਦਾ ਪਿਆ ਹੈ।
ਜੀ
ਜਿੱਦਾਂ ਹੀ ਰੇਡ ਖਤਮ ਹੋਏਗੀ ਤੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਇੱਕ ਸਾਬਕਾ ਫੌਜੀ ਦੇ ਘਰ ਭਾਵਨਾ ਰੇਡ ਕਿਉਂ ਹੋਈ, ਕੀ ਕਾਰਨ ਹੈ, ਕੀ ਕੁਝ ਫਰੋਲਿਆ ਗਿਆ, ਕਿੰਨਾ ਲੰਬਾ ਸਮਾਂ ਇਹ ਰੇਡ ਚੱਲੀ ਆ।
ਹੂੰ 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 ਹੂੰ
ਇਹ ਸਾਰੀਆਂ ਗੱਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਸਾਬਕਾ ਫੌਜੀ ਦੇ ਪਰਿਵਾਰ ਕੋਲੋਂ, ਜਾਂ ਫਿਰ ਵੇਖਦੇ ਆ ਕਿ ਅੰਦਰ ਸਾਬਕਾ ਫੌਜੀ ਵੀ ਮੌਜੂਦ ਹੈ ਕਿ ਨਹੀਂ।
ਹੂੰ ਹੂੰ ਹੂੰ
ਸੋ ਕੁਝ ਸਮੇਂ ਬਾਅਦ ਹੀ ਭਾਵਨਾ ਕਲੀਅਰ ਹੋ ਜਾਏਗਾ ਕਿ ਆਖਿਰ ਕਿਹੜੀ ਏਜੰਸੀ ਸੀ ਔਰ ਕੀ ਕਰਨ ਆਈ ਸੀ।
ਹੂੰ ਹੂੰ ਹਾਂ ਨਿਤਿਨ, ਇਹ ਸਵੇਰ ਤੋਂ ਹੀ ਛਾਪੇਮਾਰੀ ਜਿਹੜੀ ਹੋ ਰਹੀ ਆ?
ਓਵਰ ਟੂ ਸਟੂਡੀਓ. ਅਜੀ ਬਿਲਕੁਲ ਭਾਵਨਾ, ਕਿਹਾ ਜਾਵੇ ਤਾਂ 4 ਤੋਂ 5 ਘੰਟੇ ਲਗਾਤਾਰ ਹੋ ਗਏ ਨੇ ਕਿ ਕਿਸੇ ਨੂੰ ਨਾ ਤਾਂ ਅੰਦਰ ਜਾਣ ਦਿੱਤਾ ਜਾ ਰਿਹਾ, ਨਾ ਬਾਹਰ ਆਉਣ ਦਿੱਤਾ ਜਾ ਰਿਹਾ ਕਿਸੇ ਨੂੰ।
ਹੂੰ ਹੂੰ ਹੂੰ
ਲਗਾਤਾਰ ਗੇਟ ਬੰਦ ਹੈ ਔਰ ਕਿਹਾ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 4 ਤੋਂ 5 ਥਾਵਾਂ ਤੇ ਜੋ ਹੈ ਇਹ ਸੈਂਟਰਲ ਏਜੰਸੀ ਦੀ ਰੇਡ ਹੋਈ ਹੈ, ਜਿਨ੍ਹਾਂ ਵਿੱਚ 2 ਡੇਰਾ ਬਾਬਾ ਨਾਨਕ, ਇੱਕ fatehgarh churian, ਇੱਕ ਕਾਦੀਆਂ ਦੀ ਵੀ ਇਨਫੋਰਮੇਸ਼ਨ ਜੋ ਹੈ ਉਹ ਆ ਰਹੀ ਹੈ ਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੋਕਾਂ ਦੇ ਘਰ ਕਿਸੇ ਏਜੰਸੀ ਨੇ ਰੇਡ ਕੀਤੀ ਹੈ।
ਹੂੰ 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 ਜੀ ਪਹਿਲਾਂ Amritsar ਦੀ ਖਬਰ ਅਸੀਂ ਦਿਖਾਈ ਸੀ ਕਿ Amritsar ਦੇ ਵਿੱਚ ਵੀ ਛਾਪੇਮਾਰੀ ਹੋ ਰਹੀ ਆ, ਤੇ ਦੂਜੇ ਪਾਸੇ ਹੁਣ ਫਤਿਹਗੜ੍ਹ ਚੂੜੀਆਂ ਦਾ ਚਿਤੌੜਗੜ੍ਹ ਆ, ਤੇ ਹੋਰ ਕਿਹੜੀਆਂ ਚਾਰ ਥਾਵਾਂ ਜਿਹੜੀਆਂ ਤੁਸੀਂ ਦੱਸਿਆ, ਮੈਂ ਕਹਾਂਗੀ ਕਿ ਇੱਕ ਵਾਰ ਫਿਰ ਤੋਂ ਦੱਸੋ।
ਜੀ ਭਾਵਨਾ। ਭਾਵਨਾ, 4 ਥਾਵਾਂ ਉਹ ਨੇ ਜਿਹੜੀਆਂ ਤੇ ਇੱਕ ਤਾਂ fatehgarh churian ਹੈ, 2 ਡੇਰਾ ਬਾਬਾ ਨਾਨਕ ਦੇ ਪਿੰਡ ਨੇ ਔਰ ਇੱਕ ਕਾਦੀਆਂ ਦਾ ਕੋਈ ਇਲਾਕਾ ਹੈ।
ਜੀ, ਹੂੰ
ਕਾਦੀਆਂ ਇਲਾਕੇ ਦੇ ਵਿੱਚ ਵੀ ਜੋ ਹੈ ਉਹ ਰੇਡ ਕੀਤੀ ਗਈ ਹੈ ਸੈਂਟਰਲ ਏਜੰਸੀਆਂ ਵੱਲੋਂ।
ਹੂੰ ਹੂੰ
ਸਵੇਰ ਦੀ ਰੇਡ ਚੱਲਦੀ ਪਈ ਹੈ। ਜਿੱਦਾਂ ਜਿੱਦਾਂ ਖਬਰ ਆਏਗੀ ਜ਼ਰੂਰ ਦਰਸ਼ਕਾਂ ਨੂੰ ਦੱਸਦੇ ਜਾਵਾਂਗੇ ਕਿ ਕਿੱਥੇ ਕਿੱਥੇ ਰੇਡ ਖਤਮ ਹੋਈ ਹੈ ਔਰ ਕਿਉਂ ਰੇਡ ਹੋਈ ਹੈ।
ਜੀ ਹੂੰ ਹੂੰ ਜੀ ਬਿਲਕੁਲ, ਧੰਨਵਾਦ ਤਮਾਮ ਜਾਣਕਾਰੀ ਲਈ, ਜੁੜੇ ਰਹਾਂਗੇ ਤੁਹਾਡੇ ਨਾਲ।
Over to studio.
ਇਸੀ ਨਿਤਿਨ ਲੂਥਰਾ ਮੇਰੇ ਸਹਿਯੋਗੀ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਬਟ fatehgarh churian ਦੇ ਚਿਤੌੜਗੜ੍ਹ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰ ਛਾਪੇਮਾਰੀ ਜਿਹੜੀ ਹੋ ਰਹੀ ਹੈ, ਲਗਾਤਾਰ ਜਾਂਚ ਹੋ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਜਿਹੜਾ ਹੋ ਗਿਆ ਹੈ ਜਦੋਂ ਕਿ NIA ਦੀ ਟੀਮ ਉੱਥੇ ਪਹੁੰਚੀ ਅਤੇ ਲਗਾਤਾਰ ਘਰ ਦੇ ਵਿੱਚ ਜਿਹੜੇ ਦਸਤਾਵੇਜ਼ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਅਤੇ ਦਰਵਾਜ਼ੇ ਜਿਹੜੇ NIA ਦੀ ਟੀਮ ਦੇ ਵੱਲੋਂ ਬੰਦ ਕਰ ਲਏ ਗਏ ਤੇ ਨਜ਼ਦੀਕ ਕਿਸੇ ਨੂੰ ਵੀ ਆਉਣ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਇਹ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ, ਤੇ ਉੱਥੇ ਪੁਲਿਸ, ਲੋਕਲ ਪੁਲਿਸ ਵੀ ਇੱਥੇ ਮੌਜੂਦ ਜਿਹੜੀ ਦਿਖਾਈ ਦੇ ਰਹੀ ਹੈ, ਲੋਕਲ ਪੁਲਿਸ ਵੀ ਨਾਲ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ Amritsar ਦੇ ਵਿੱਚ ਜਾਂਚ ਹੋਈ ਸੀ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਸੀਗਾ ਕਿ ਨਾਲ ਜਿਹੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿੱਚ ਹਜੇ ਤੱਕ ਕੁਝ ਖੁਲਾਸਾ ਨਹੀਂ ਹੋਇਆ। fatehgarh churian ਦੇ ਚਾਰ ਥਾਵਾਂ ਤੇ ਇਹ NIA ਦੀ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਕਿਸ ਵਜ੍ਹਾ ਦੇ ਕਾਰਨ, ਕਿਸ ਕਾਰਨ ਦੇ ਘਰ NIA ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਇਸੇ ਇਹ ਖੁਲਾਸਾ ਹਜੇ ਬਣਿਆ ਹੋਇਆ। NIA ਦੇ ਵੱਲੋਂ punjab ਦੀਆਂ ਦੋ ਥਾਵਾਂ ਤੇ ਸਵੇਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਪਹਿਲਾਂ ਤਸਵੀਰਾਂ Amritsar ਦੀਆਂ ਦਿਖਾਈਆਂ ਤੇ ਹੁਣ fatehgarh churian ਦੇ ਚਿਤੌੜਗੜ੍ਹ ਦੇ ਵਿੱਚ ਵੀ ਸਵੇਰ ਤੋਂ ਹੀ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਤੇ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਵਾਜ਼ੇ ਪੂਰੀ ਤਰ੍ਹਾਂ ਬੰਦ ਕਰ ਲਏ ਗਏ ਆ ਘਰ ਦੇ ਅੰਦਰ ਤੇ ਕਿਸੇ ਨੂੰ ਵੀ ਨਜ਼ਦੀਕ ਜਾਂ ਫਿਰ ਅੰਦਰ ਆਉਣ ਦੀ ਇਜਾਜ਼ਤ ਜਿਹੜੀ NIA ਦੀ ਟੀਮ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ। ਤੇ fatehgarh churian ਦੇ ਚਿਤੌੜਗੜ੍ਹ ਦੇ ਵਿੱਚ NIA ਦੇ ਵੱਲੋਂ ਇਹ ਛਾਪੇਮਾਰੀ ਜਿਹੜੀ ਆ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਜਿੱਥੇ ਕਿ ਲਗਾਤਾਰ NIA ਦੀ ਟੀਮ ਦੇ ਵੱਲੋਂ ਇਹ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸਦੇ ਨੇ ਕਿ Amritsar ਤੋਂ ਪਹਿਲਾਂ ਤੁਹਾਨੂੰ ਖਬਰ ਦੱਸੀ ਹੈ ਕਿ Amritsar ਦੇ ਸ਼ਾਸਤਰੀ ਨਗਰ ਦੇ ਵਿੱਚ ਵੀ ਸਵੇਰ ਤੋਂ ਹੀ NIA ਦੀ ਟੀਮ ਪਹੁੰਚੀ ਆ, ਤਾਂ ਉੱਥੇ ਇਹ ਛਾਪੇਮਾਰੀ ਜਿਹੜੀ ਆ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਅਫਸਰ ਆ, ਦਫ਼ਤਰ ਦਾ ਮਾਲਕ ਆ, ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ, ਜਿਸ ਦੇ ਘਰ ਤੇ ਆ ਪੁਲਿਸ ਵੱਲੋਂ, NIA ਦੇ ਵੱਲੋਂ ਅਤੇ ਲੋਕਲ ਪੁਲਿਸ ਵੀ ਦੱਸਦੇ ਕਿ ਉੱਥੇ ਮੌਜੂਦ ਹੈ। ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ ਵਿਸ਼ਾਲ ਸ਼ਰਮਾ, ਜਿਸ ਦੇ ਘਰ ਸਵੇਰ ਤੋਂ ਹੀ ਇਹ ਛਾਪੇਮਾਰੀ ਜਿਹੜੀ ਆ ਪੁਲਿਸ ਦੇ ਵੱਲੋਂ ਅਤੇ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੋਵੇਂ ਥਾਵਾਂ ਦੀਆਂ ਤੁਹਾਨੂੰ ਦਿਖਾ ਰਿਹਾ, ਇੱਕ ਪਾਸੇ Amritsar ਦੀਆਂ ਨੇ ਤੇ ਦੂਜੇ ਪਾਸੇ fatehgarh churian ਦੇ ਚਿਤੌੜਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਕਿ NIA ਦੀ ਟੀਮ ਲਗਾਤਾਰ ਛਾਪੇਮਾਰੀ ਅਤੇ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। Amritsar ਦੀ ਗੱਲ ਕਰੀਏ ਤੇ ਵਿਸ਼ਾਲ ਸ਼ਰਮਾ ਦੇ ਘਰ ਇਹ ਰੇਡ ਕੀਤੀ ਜਾ ਰਹੀ ਹੈ, ਤਾਂ ਉੱਥੇ ਕਿਹਾ ਜਾ ਰਿਹਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜਿਸ ਦੇ ਚੱਲਦੇ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ, ਜਿਸ ਦੇ ਚੱਲਦੇ NIA ਦੀ ਟੀਮ ਉੱਥੇ ਪਹੁੰਚੀ ਅਤੇ ਜਾਂਚ ਕੀਤੀ ਜਾ ਰਹੀ ਹੈ ਤੇ ਹਰ ਤਰ੍ਹਾਂ ਦੇ ਨਾਲ ਦਸਤਾਵੇਜ਼ ਉੱਥੇ ਦੇ ਖੰਗਾਲੇ ਜਾ ਰਹੇ ਨੇ। fatehgarh churian ਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਹੈ ਉਸ ਬਾਰੇ ਪੂਰੀ ਜਾਣਕਾਰੀ ਜਿਹੜੀ ਲੈ ਲੈਂਦੇ ਹਾਂ। ਮੇਰੇ ਨਾਲ ਬਟਾਲਾ ਤੋਂ ਮੇਰੇ ਸਹਿਯੋਗੀ ਜੁੜੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਹਾਂ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਨਿਤਿਨ, ਕਿ ਇੱਕ ਸੇਵਾ ਮੁਕਤ ਜਿਹੜਾ ਫੌਜੀ ਆ ਉਸੇ ਘਰ NIA ਦੀ ਟੀਮ ਛਾਪੇਮਾਰੀ ਕਰ ਰਹੀ ਹੈ? ਨਿਤਿਨ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਜੀ ਭਾਵਨਾ, ਬੋਲੋ।
ਸੇਵਾ ਮੁਕਤ ਫੌਜੀ ਦੇ ਘਰ ਅੱਜ ਸਵੇਰ ਤੋਂ ਹੀ ਇਹ ਛਾਪੇਮਾਰੀ NIA ਦੀ ਟੀਮ ਕਰ ਰਹੀ ਹੈ।
ਹਾਂਜੀ ਬਿਲਕੁਲ ਭਾਵਨਾ, ਇਹ fatehgarh churian ਦਾ ਇਲਾਕਾ ਹੈ ਜਿੱਥੇ ਕਿ ਇੱਕ ਸਾਬਕਾ ਫੌਜੀ ਦੇ ਘਰ ਸੈਂਟਰਲ ਏਜੰਸੀ ਨੇ ਰੇਡ ਕੀਤਾ ਹੈ।
ਜੀ ਜੀ
ਇਹ ਕਿਹੜੀ ਸੈਂਟਰਲ ਏਜੰਸੀ ਹੈ?
ਹੂੰ
ਵੈਸੇ ਤਾਂ ਹਰ ਜਗ੍ਹਾ ਤੇ NIA raid ਕਰਦੀ ਆ, ਇਹ ਵੀ ਲੱਗਦਾ ਹੈ ਕਿ NIA ਹੀ ਹੋ ਸਕਦੀ ਹੈ ਕਿਉਂਕਿ ਅਸੀਂ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕਰ ਸਕਦੇ।
ਜੀ ਹੂੰ
ਜਿਹੜੇ ਬਾਹਰ ਅਧਿਕਾਰੀ ਖੜੇ ਨੇ ਪੁਲਿਸ ਦੇ, ਉਹਨਾਂ ਦੇ ਵਿੱਚ ਕਿਹਾ ਜਾਵੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਲੈਵਲ ਦੇ ਲੋਕ ਖੜੇ ਆ, ਕੁਝ ਵੀ ਦੱਸਣ ਲਈ ਤਿਆਰ ਨਹੀਂ ਆ।
ਜੀ ਹੂੰ ਜੀ
ਪਰ ਕੁਝ ਸਮੇਂ ਬਾਅਦ ਜਿਹੜੀ ਆ ਲੱਗਦਾ ਹੈ ਕਿ ਰੇਡ ਹੁਣ ਖਤਮ ਹੋਣ ਵਾਲੀ ਹੈ, ਵਾਈਂਡ ਅਪ ਚੱਲਦਾ ਪਿਆ ਹੈ।
ਜੀ
ਜਿੱਦਾਂ ਹੀ ਰੇਡ ਖਤਮ ਹੋਏਗੀ ਤੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਇੱਕ ਸਾਬਕਾ ਫੌਜੀ ਦੇ ਘਰ ਭਾਵਨਾ ਰੇਡ ਕਿਉਂ ਹੋਈ, ਕੀ ਕਾਰਨ ਹੈ, ਕੀ ਕੁਝ ਫਰੋਲਿਆ ਗਿਆ, ਕਿੰਨਾ ਲੰਬਾ ਸਮਾਂ ਇਹ ਰੇਡ ਚੱਲੀ ਆ।
ਹੂੰ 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 ਹੂੰ
ਇਹ ਸਾਰੀਆਂ ਗੱਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਸਾਬਕਾ ਫੌਜੀ ਦੇ ਪਰਿਵਾਰ ਕੋਲੋਂ, ਜਾਂ ਫਿਰ ਦੇਖਦੇ ਆ ਕਿ ਅੰਦਰ ਸਾਬਕਾ ਫੌਜੀ ਵੀ ਮੌਜੂਦ ਹੈ ਕਿ ਨਹੀਂ।
ਹੂੰ ਹੂੰ ਹੂੰ
ਸੋ ਕੁਝ ਸਮੇਂ ਬਾਅਦ ਹੀ ਭਾਵਨਾ ਕਲੀਅਰ ਹੋ ਜਾਏਗਾ ਕਿ ਆਖਿਰ ਕਿਹੜੀ ਏਜੰਸੀ ਸੀ ਔਰ ਕੀ ਕਰਨਾ ਸੀ।
ਹੂੰ ਹੂੰ ਹਾਂ ਨਿਤਿਨ, ਇਹ ਸਵੇਰ ਤੋਂ ਹੀ ਛਾਪੇਮਾਰੀ ਜਿਹੜੀ ਹੋ ਰਹੀ ਆ?
Over to studio. ਅਜੀ ਬਿਲਕੁਲ ਭਾਵਨਾ, ਕਿਹਾ ਜਾਵੇ ਤਾਂ 4 ਤੋਂ 5 ਘੰਟੇ ਲਗਾਤਾਰ ਹੋ ਗਏ ਨੇ ਕਿ ਕਿਸੇ ਨੂੰ ਨਾ ਤਾਂ ਅੰਦਰ ਜਾਣ ਦਿੱਤਾ ਜਾ ਰਿਹਾ, ਨਾ ਬਾਹਰ ਆਉਣ ਦਿੱਤਾ ਜਾ ਰਿਹਾ ਕਿਸੇ ਨੂੰ।
ਹੂੰ ਹੂੰ ਹੂੰ
ਲਗਾਤਾਰ ਗੇਟ ਬੰਦ ਹੈ। ਔਰ ਕਿਹਾ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 4 ਤੋਂ 5 ਥਾਵਾਂ ਤੇ ਜੋ ਹੈ ਇਹ ਸੈਂਟਰਲ ਏਜੰਸੀ ਦੀ ਰੇਡ ਹੋਈ ਹੈ, ਜਿਨ੍ਹਾਂ ਵਿੱਚ ਦੋ ਡੇਰਾ ਬਾਬਾ ਨਾਨਕ, ਇੱਕ Fatehgarh Churian, ਇੱਕ ਕਾਦੀਆਂ ਦੀ ਵੀ ਇਨਫੋਰਮੇਸ਼ਨ ਜੋ ਹੈ ਉਹ ਆ ਰਹੀ ਹੈ ਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੋਕਾਂ ਦੇ ਘਰ ਕਿਸੇ ਏਜੰਸੀ ਨੇ ਰੇਡ ਕੀਤੀ ਹੈ।
ਜੀ ਪਹਿਲਾਂ Amritsar ਦੀ ਖਬਰ ਅਸੀਂ ਦਿਖਾਈ ਸੀ ਕਿ Amritsar ਦੇ ਵਿੱਚ ਵੀ ਛਾਪੇਮਾਰੀ ਹੋ ਰਹੀ ਆ ਤੇ ਦੂਜੇ ਪਾਸੇ ਹੁਣ Fatehgarh Churian ਦਾ ਚਿਤੌੜਗੜ੍ਹ ਆ ਤੇ ਹੋਰ ਕਿਹੜੀਆਂ ਚਾਰ ਥਾਵਾਂ ਜਿਹੜੀਆਂ ਤੁਸੀਂ ਦੱਸਿਆ, ਮੈਂ ਕਹਾਂਗੀ ਕਿ ਇੱਕ ਵਾਰ ਫਿਰ ਤੋਂ ਦੱਸੋ।
ਜੀ ਭਾਵਨਾ। ਭਾਵਨਾ, ਚਾਰ ਥਾਵਾਂ ਉਹ ਨੇ ਜਿਹੜੀਆਂ ਤੇ ਇੱਕ ਤਾਂ Fatehgarh Churian ਹੈ, ਦੋ ਡੇਰਾ ਬਾਬਾ ਨਾਨਕ ਦੇ ਪਿੰਡ ਨੇ ਔਰ ਇੱਕ ਕਾਦੀਆਂ ਦਾ ਕੋਈ ਇਲਾਕਾ ਹੈ।
ਜੀ, ਹੂੰ
ਕਾਦੀਆਂ ਇਲਾਕੇ ਦੇ ਵਿੱਚ ਵੀ ਜੋ ਹੈ ਉਹ ਰੇਡ ਕੀਤੀ ਗਈ ਹੈ ਸੈਂਟਰਲ ਏਜੰਸੀਆਂ ਵੱਲੋਂ।
ਹੂੰ
ਸਵੇਰ ਦੀ ਰੇਡ ਚੱਲਦੀ ਪਈ ਹੈ। ਜਿੱਦਾਂ ਜਿੱਦਾਂ ਖਬਰ ਆਏਗੀ ਜ਼ਰੂਰ ਦਰਸ਼ਕਾਂ ਨੂੰ ਦੱਸਦੇ ਜਾਵਾਂਗੇ ਕਿ ਕਿੱਥੇ ਕਿੱਥੇ ਰੇਡ ਖਤਮ ਹੋਈ ਹੈ ਔਰ ਕਿਉਂ ਰੇਡ ਹੋਈ ਹੈ।
ਜੀ ਹੂੰ ਹੂੰ ਜੀ ਬਿਲਕੁਲ, ਧੰਨਵਾਦ ਤਮਾਮ ਜਾਣਕਾਰੀ ਲਈ, ਜੁੜੇ ਰਹਾਂਗੇ ਤੁਹਾਡੇ ਨਾਲ।
Over to studio.
ਇਹ ਸੀ ਨਿਤਿਨ ਲੂਥਰਾ ਮੇਰੇ ਸਹਿਯੋਗੀ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਬਟ Fatehgarh Churian ਦੇ ਚਿਤੌੜਗੜ੍ਹ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰ ਛਾਪੇਮਾਰੀ ਜਿਹੜੀ ਹੋ ਰਹੀ ਹੈ, ਲਗਾਤਾਰ ਜਾਂਚ ਹੋ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਜਿਹੜਾ ਹੋ ਗਿਆ ਹੈ ਜਦੋਂ ਕਿ NIA ਦੀ ਟੀਮ ਉੱਥੇ ਪਹੁੰਚੀ ਅਤੇ ਲਗਾਤਾਰ ਘਰ ਦੇ ਵਿੱਚ ਜਿਹੜੇ ਦਸਤਾਵੇਜ਼ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਅਤੇ ਦਰਵਾਜ਼ੇ ਜਿਹੜੇ NIA ਦੀ ਟੀਮ ਦੇ ਵੱਲੋਂ ਬੰਦ ਕਰ ਲਏ ਗਏ ਤੇ ਨਜ਼ਦੀਕ ਕਿਸੇ ਨੂੰ ਵੀ ਆਉਣ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਇਹ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ, ਤੇ ਉੱਥੇ ਪੁਲਿਸ, ਲੋਕਲ ਪੁਲਿਸ ਵੀ ਇੱਥੇ ਮੌਜੂਦ ਜਿਹੜੀ ਦਿਖਾਈ ਦੇ ਰਹੀ ਹੈ, ਲੋਕਲ ਪੁਲਿਸ ਵੀ ਨਾਲ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ Amritsar ਦੇ ਵਿੱਚ ਜਾਂਚ ਹੋਈ ਸੀ ਉਸ ਦੇ ਵਿੱਚ ਇਹ ਖੁਲਾਸਾ ਹੋਇਆ ਸੀਗਾ ਕਿ ਨਾਲ ਜਿਹੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿੱਚ ਹਜੇ ਤੱਕ ਕੁਝ ਖੁਲਾਸਾ ਨਹੀਂ ਹੋਇਆ। Fatehgarh Churian ਦੇ ਚਾਰ ਥਾਵਾਂ ਤੇ ਇਹ NIA ਦੀ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਕਿਸ ਵਜ੍ਹਾ ਦੇ ਕਾਰਨ, ਕਿਸ ਕਾਰਨ ਦੇ ਕਾਰਨ NIA ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਇਸੇ ਇਹ ਖੁਲਾਸਾ ਹਜੇ ਬਣਿਆ ਹੋਇਆ। NIA ਦੇ ਵੱਲੋਂ punjab ਦੀਆਂ ਦੋ ਥਾਵਾਂ ਤੇ ਸਵੇਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਪਹਿਲਾਂ ਤਸਵੀਰਾਂ Amritsar ਦੀਆਂ ਦਿਖਾਈਆਂ ਤੇ ਹੁਣ Fatehgarh Churian ਦੇ ਚਿਤੌੜਗੜ੍ਹ ਦੇ ਵਿੱਚ ਵੀ ਸਵੇਰ ਤੋਂ ਹੀ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਤੇ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਵਾਜ਼ੇ ਪੂਰੀ ਤਰ੍ਹਾਂ ਬੰਦ ਕਰ ਲਏ ਗਏ ਆ ਘਰ ਦੇ ਅੰਦਰ ਤੇ ਕਿਸੇ ਨੂੰ ਵੀ ਨਜ਼ਦੀਕ ਜਾਂ ਫਿਰ ਅੰਦਰ ਆਉਣ ਦੀ ਇਜਾਜ਼ਤ ਜਿਹੜੀ NIA ਦੀ ਟੀਮ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ। ਤੇ Fatehgarh Churian ਦੇ ਚਿਤੌੜਗੜ੍ਹ ਦੇ ਵਿੱਚ NIA ਦੇ ਵੱਲੋਂ ਇਹ ਛਾਪੇਮਾਰੀ ਜਿਹੜੀ ਆ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਜਿੱਥੇ ਕਿ ਲਗਾਤਾਰ NIA ਦੀ ਟੀਮ ਦੇ ਵੱਲੋਂ ਇਹ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸਦੇ ਨੇ ਕਿ Amritsar ਤੋਂ ਪਹਿਲਾਂ ਤੁਹਾਨੂੰ ਖਬਰ ਦੱਸੀ ਹੈ ਕਿ Amritsar ਦੇ ਸ਼ਾਸਤਰੀ ਨਗਰ ਦੇ ਵਿੱਚ ਵੀ ਸਵੇਰ ਤੋਂ ਹੀ NIA ਦੀ ਟੀਮ ਪਹੁੰਚੀ ਆ ਤਾਂ ਉੱਥੇ ਇਹ ਛਾਪੇਮਾਰੀ ਜਿਹੜੀ ਆ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਅਫਸਰ ਆ, ਦਫ਼ਤਰ ਦਾ ਮਾਲਕ ਆ, ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ, ਜਿਸ ਦੇ ਘਰ ਤੇ ਆ ਪੁਲਿਸ ਵੱਲੋਂ, NIA ਦੇ ਵੱਲੋਂ ਅਤੇ ਲੋਕਲ ਪੁਲਿਸ ਵੀ ਦੱਸਦੇ ਕਿ ਉੱਥੇ ਮੌਜੂਦ ਹੈ। ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ ਵਿਸ਼ਾਲ ਸ਼ਰਮਾ, ਜਿਸ ਦੇ ਘਰ ਸਵੇਰ ਤੋਂ ਹੀ ਇਹ ਛਾਪੇਮਾਰੀ ਜਿਹੜੀ ਆ ਪੁਲਿਸ ਦੇ ਵੱਲੋਂ ਅਤੇ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੋਵੇਂ ਥਾਵਾਂ ਦੀਆਂ ਤੁਹਾਨੂੰ ਦਿਖਾ ਰਿਹਾ, ਇੱਕ ਪਾਸੇ Amritsar ਦੀਆਂ ਨੇ ਤੇ ਦੂਜੇ ਪਾਸੇ fatehgarh churian ਦੇ ਚਿਤੌੜਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਕਿ NIA ਦੀ ਟੀਮ ਲਗਾਤਾਰ ਛਾਪੇਮਾਰੀ ਅਤੇ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। Amritsar ਦੀ ਗੱਲ ਕਰੀਏ ਤੇ ਵਿਸ਼ਾਲ ਸ਼ਰਮਾ ਦੇ ਘਰ ਇਹ ਰੇਡ ਕੀਤੀ ਜਾ ਰਹੀ ਹੈ ਤੇ ਉੱਥੇ ਕਿਹਾ ਜਾ ਰਿਹਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜਿਸ ਦੇ ਚੱਲਦੇ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ, ਜਿਸ ਦੇ ਚੱਲਦੇ NIA ਦੀ ਟੀਮ ਉੱਥੇ ਪਹੁੰਚੀ ਅਤੇ ਜਾਂਚ ਕੀਤੀ ਜਾ ਰਹੀ ਹੈ ਤੇ ਹਰ ਤਰ੍ਹਾਂ ਦੇ ਨਾਲ ਦਸਤਾਵੇਜ਼ ਉੱਥੇ ਦੇ ਖੰਗਾਲੇ ਜਾ ਰਹੇ ਨੇ। fatehgarh churian ਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਹੈ ਉਸ ਬਾਰੇ ਪੂਰੀ ਜਾਣਕਾਰੀ ਜਿਹੜੀ ਲੈ ਲੈਂਦੇ ਹਾਂ। ਮੇਰੇ ਨਾਲ ਬਟਾਲਾ ਤੋਂ ਮੇਰੇ ਸਹਿਯੋਗੀ ਜੁੜੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਆ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਨਿਤਿਨ, ਕਿ ਇੱਕ ਸੇਵਾ ਮੁਕਤ ਜਿਹੜਾ ਫੌਜੀ ਆ ਉਸੇ ਘਰ NIA ਦੀ ਟੀਮ ਛਾਪੇਮਾਰੀ ਕਰ ਰਹੀ ਹੈ? ਨਿਤਿਨ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਜੀ ਭਾਵਨਾ, ਬੋਲੋ।
ਸੇਵਾ ਮੁਕਤ ਫੌਜੀ ਦੇ ਘਰ ਅੱਜ ਸਵੇਰ ਤੋਂ ਹੀ ਇਹ ਛਾਪੇਮਾਰੀ NIA ਦੀ ਟੀਮ ਕਰ ਰਹੀ ਹੈ।
ਹਾਂਜੀ ਬਿਲਕੁਲ ਭਾਵਨਾ, ਇਹ fatehgarh churian ਦਾ ਇਲਾਕਾ ਹੈ ਜਿੱਥੇ ਕਿ ਇੱਕ ਸਾਬਕਾ ਫੌਜੀ ਦੇ ਘਰ ਸੈਂਟਰਲ ਏਜੰਸੀ ਨੇ ਰੇਡ ਕੀਤਾ ਹੈ।
ਜੀ ਜੀ
ਇਹ ਕਿਹੜੀ ਸੈਂਟਰਲ ਏਜੰਸੀ ਹੈ?
ਹੂੰ
ਵੈਸੇ ਤਾਂ ਹਰ ਜਗ੍ਹਾ ਤੇ NIA raid ਕਰਦੀ ਆ, ਇਹ ਵੀ ਲੱਗਦਾ ਹੈ ਕਿ NIA ਹੀ ਹੋ ਸਕਦੀ ਹੈ, ਕਿਉਂਕਿ ਅਸੀਂ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕਰ ਸਕਦੇ।
ਜੀ ਹੂੰ
ਜਿਹੜੇ ਬਾਹਰ ਅਧਿਕਾਰੀ ਖੜੇ ਨੇ ਪੁਲਿਸ ਦੇ, ਉਹਨਾਂ ਦੇ ਵਿੱਚ ਕਿਹਾ ਜਾਵੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਲੈਵਲ ਦੇ ਲੋਕ ਖੜੇ ਆ, ਕੁਝ ਵੀ ਦੱਸਣ ਲਈ ਤਿਆਰ ਨਹੀਂ ਆ।
ਜੀ ਹੂੰ ਜੀ
ਪਰ ਕੁਝ ਸਮੇਂ ਬਾਅਦ ਜਿਹੜੀ ਆ ਲੱਗਦਾ ਹੈ ਕਿ ਰੇਡ ਹੁਣ ਖਤਮ ਹੋਣ ਵਾਲੀ ਹੈ, ਵਾਈਂਡ ਅਪ ਚੱਲਦਾ ਪਿਆ ਹੈ।
ਜੀ
ਜਿੱਦਾਂ ਹੀ ਰੇਡ ਖਤਮ ਹੋਏਗੀ ਤੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਇੱਕ ਸਾਬਕਾ ਫੌਜੀ ਦੇ ਘਰ ਭਾਵਨਾ ਰੇਡ ਕਿਉਂ ਹੋਈ, ਕੀ ਕਾਰਨ ਹੈ, ਕੀ ਕੁਝ ਫਰੋਲਿਆ ਗਿਆ, ਕਿੰਨਾ ਲੰਬਾ ਸਮਾਂ ਇਹ ਰੇਡ ਚੱਲੀ ਆ।
ਹੂੰ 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 ਹੂੰ
ਇਹ ਸਾਰੀਆਂ ਗੱਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਸਾਬਕਾ ਫੌਜੀ ਦੇ ਪਰਿਵਾਰ ਕੋਲੋਂ, ਜਾਂ ਫਿਰ ਵੇਖਦੇ ਆ ਕਿ ਅੰਦਰ ਸਾਬਕਾ ਫੌਜੀ ਵੀ ਮੌਜੂਦ ਹੈ ਕਿ ਨਹੀਂ।
ਹੂੰ ਹੂੰ ਹੂੰ
ਸੋ ਕੁਝ ਸਮੇਂ ਬਾਅਦ ਹੀ ਭਾਵਨਾ ਕਲੀਅਰ ਹੋ ਜਾਏਗਾ ਕਿ ਆਖਿਰ ਕਿਹੜੀ ਏਜੰਸੀ ਸੀ ਔਰ ਕੀ ਕਰਨ ਆਈ ਸੀ।
ਹੂੰ ਹੂੰ ਹਾਂ ਨਿਤਿਨ, ਇਹ ਸਵੇਰ ਤੋਂ ਹੀ ਛਾਪੇਮਾਰੀ ਜਿਹੜੀ ਹੋ ਰਹੀ ਆ?
Over to studio. ਅਜੀ ਬਿਲਕੁਲ ਭਾਵਨਾ, ਕਿਹਾ ਜਾਵੇ ਤਾਂ 4 ਤੋਂ 5 ਘੰਟੇ ਲਗਾਤਾਰ ਹੋ ਗਏ ਨੇ ਕਿ ਕਿਸੇ ਨੂੰ ਨਾ ਤਾਂ ਅੰਦਰ ਜਾਣ ਦਿੱਤਾ ਜਾ ਰਿਹਾ, ਨਾ ਬਾਹਰ ਆਉਣ ਦਿੱਤਾ ਜਾ ਰਿਹਾ ਕਿਸੇ ਨੂੰ।
ਹੂੰ ਹੂੰ ਹੂੰ
ਲਗਾਤਾਰ ਗੇਟ ਬੰਦ ਹੈ। ਔਰ ਕਿਹਾ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 4 ਤੋਂ 5 ਥਾਵਾਂ ਤੇ ਜੋ ਹੈ ਇਹ ਸੈਂਟਰਲ ਏਜੰਸੀ ਦੀ ਰੇਡ ਹੋਈ ਹੈ, ਜਿਨ੍ਹਾਂ ਵਿੱਚ 2 ਡੇਰਾ ਬਾਬਾ ਨਾਨਕ, ਇੱਕ fatehgarh churian, ਇੱਕ ਕਾਦੀਆਂ ਦੀ ਵੀ ਇਨਫੋਰਮੇਸ਼ਨ ਜੋ ਹੈ ਉਹ ਆ ਰਹੀ ਹੈ ਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੋਕਾਂ ਦੇ ਘਰ ਕਿਸੇ ਏਜੰਸੀ ਨੇ ਰੇਡ ਕੀਤੀ ਹੈ।
ਹੂੰ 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 ਜੀ ਪਹਿਲਾਂ Amritsar ਦੀ ਖਬਰ ਅਸੀਂ ਦਿਖਾਈ ਸੀ ਕਿ Amritsar ਦੇ ਵਿੱਚ ਵੀ ਛਾਪੇਮਾਰੀ ਹੋ ਰਹੀ ਆ ਤੇ ਦੂਜੇ ਪਾਸੇ ਹੁਣ fatehgarh churian ਦਾ ਚਿਤੌੜਗੜ੍ਹ ਆ ਤੇ ਹੋਰ ਕਿਹੜੀਆਂ ਚਾਰ ਥਾਵਾਂ ਜਿਹੜੀਆਂ ਤੁਸੀਂ ਦੱਸਿਆ, ਮੈਂ ਕਹਾਂਗੀ ਕਿ ਇੱਕ ਵਾਰ ਫਿਰ ਤੋਂ ਦੱਸੋ।
ਜੀ ਭਾਵਨਾ।
ਭਾਵਨਾ, ਚਾਰ ਥਾਵਾਂ ਉਹ ਨੇ ਜਿਹੜੀਆਂ ਤੇ ਇੱਕ ਤਾਂ ਫਤਿਹਗੜ੍ਹ ਚੂੜੀਆਂ ਹੈ ਜੀ, ਦੋ ਡੇਰਾ ਬਾਬਾ ਨਾਨਕ ਦੇ ਪਿੰਡ ਨੇ ਔਰ ਇੱਕ ਕਾਦੀਆਂ ਦਾ ਕੋਈ ਇਲਾਕਾ ਹੈ। ਕਾਦੀਆਂ ਇਲਾਕੇ ਦੇ ਵਿੱਚ ਵੀ ਜੋ ਹੈ ਉਹ ਰੇਡ ਕੀਤੀ ਗਈ ਹੈ ਸੈਂਟਰਲ ਏਜੰਸੀਆਂ ਵੱਲੋਂ। ਸਵੇਰ ਦੀ ਰੇਡ ਚੱਲਦੀ ਪਈ ਹੈ। ਜਿੱਦਾਂ ਜਿੱਦਾਂ ਖਬਰ ਆਏਗੀ, ਜ਼ਰੂਰ ਦਰਸ਼ਕਾਂ ਨੂੰ ਦੱਸਦੇ ਜਾਵਾਂਗੇ ਕਿ ਕਿੱਥੇ ਕਿੱਥੇ ਰੇਡ ਖਤਮ ਹੋਈ ਹੈ ਔਰ ਕਿਉਂ ਰੇਡ ਹੋਈ ਹੈ।
ਜੀ ਬਿਲਕੁਲ, ਧੰਨਵਾਦ ਤਮਾਮ ਜਾਣਕਾਰੀ ਲਈ। ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਨਿਤਿਨ ਲੂਥਰਾ ਮੇਰੇ ਸਹਿਯੋਗੀ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਬਟ ਫਤਿਹਗੜ੍ਹ ਚੂੜੀਆਂ ਦੇ ਚਿਤੌੜਗੜ੍ਹ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰ ਛਾਪੇਮਾਰੀ ਜਿਹੜੀ ਹੋ ਰਹੀ ਹੈ, ਲਗਾਤਾਰ ਜਾਂਚ ਹੋ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਜਿਹੜਾ ਹੋ ਗਿਆ ਹੈ, ਜਦੋਂ ਕਿ NIA ਦੀ ਟੀਮ ਉੱਥੇ ਪਹੁੰਚੀ ਅਤੇ ਲਗਾਤਾਰ ਘਰ ਦੇ ਵਿੱਚ ਜਿਹੜੇ ਦਸਤਾਵੇਜ਼ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਅਤੇ ਦਰਵਾਜ਼ੇ ਜਿਹੜੇ NIA ਦੀ ਟੀਮ ਦੇ ਵੱਲੋਂ ਬੰਦ ਕਰ ਲਏ ਗਏ ਤੇ ਨਜ਼ਦੀਕ ਕਿਸੇ ਨੂੰ ਵੀ ਆਉਣ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਇਹ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ, ਤੇ ਉੱਥੇ ਪੁਲਿਸ, ਲੋਕਲ ਪੁਲਿਸ ਵੀ ਇੱਥੇ ਮੌਜੂਦ ਜਿਹੜੀ ਦਿਖਾਈ ਦੇ ਰਹੀ ਹੈ। ਲੋਕਲ ਪੁਲਿਸ ਵੀ ਨਾਲ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ Amritsar ਦੇ ਵਿੱਚ ਜਾਂਚ ਹੋਈ ਸੀ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਸੀਗਾ ਕਿ ਨਾਲ ਜਿਹੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿੱਚ ਹਜੇ ਤੱਕ ਕੁਝ ਖੁਲਾਸਾ ਨਹੀਂ ਹੋਇਆ। ਫਤਿਹਗੜ੍ਹ ਚੂੜੀਆਂ ਦੇ ਚਾਰ ਥਾਵਾਂ ਤੇ ਇਹ NIA ਦੀ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਕਿਸ ਵਜ੍ਹਾ ਦੇ ਕਾਰਨ, ਕਿਸ ਕਾਰਨ ਦੇ ਘਰ NIA ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਇਸੇ ਇਹ ਖੁਲਾਸਾ ਹਜੇ ਬਣਿਆ ਹੋਇਆ। NIA ਦੇ ਵੱਲੋਂ punjab ਦੀਆਂ ਦੋ ਥਾਵਾਂ ਤੇ ਸਵੇਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਪਹਿਲਾਂ ਤਸਵੀਰਾਂ Amritsar ਦੀਆਂ ਦਿਖਾਈਆਂ ਤੇ ਹੁਣ fatehgarh churian ਦੇ ਚਿਤੌੜਗੜ੍ਹ ਦੇ ਵਿੱਚ ਵੀ ਸਵੇਰ ਤੋਂ ਹੀ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਤੇ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਵਾਜ਼ੇ ਪੂਰੀ ਤਰ੍ਹਾਂ ਬੰਦ ਕਰ ਲਏ ਗਏ ਆ ਘਰ ਦੇ ਅੰਦਰ ਤੇ ਕਿਸੇ ਨੂੰ ਵੀ ਨਜ਼ਦੀਕ ਜਾਂ ਫਿਰ ਅੰਦਰ ਆਉਣ ਦੀ ਇਜਾਜ਼ਤ ਜਿਹੜੀ NIA ਦੀ ਟੀਮ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ। ਤੇ fatehgarh churian ਦੇ ਚਿਤੌੜਗੜ੍ਹ ਦੇ ਵਿੱਚ NIA ਦੇ ਵੱਲੋਂ ਇਹ ਛਾਪੇਮਾਰੀ ਜਿਹੜੀ ਆ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਜਿੱਥੇ ਕਿ ਲਗਾਤਾਰ NIA ਦੀ ਟੀਮ ਦੇ ਵੱਲੋਂ ਇਹ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸਦੇ ਨੇ ਕਿ Amritsar ਤੋਂ ਪਹਿਲਾਂ ਤੁਹਾਨੂੰ ਖਬਰ ਦੱਸੀ ਹੈ ਕਿ Amritsar ਦੇ ਸ਼ਾਸਤਰੀ ਨਗਰ ਦੇ ਵਿੱਚ ਵੀ ਸਵੇਰ ਤੋਂ ਹੀ NIA ਦੀ ਟੀਮ ਪਹੁੰਚੀ ਆ, ਤਾਂ ਉੱਥੇ ਇਹ ਛਾਪੇਮਾਰੀ ਜਿਹੜੀ ਆ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਅਫਸਰ ਆ, ਦਫ਼ਤਰ ਦਾ ਮਾਲਕ ਆ, ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ, ਜਿਸ ਦੇ ਘਰ ਤੇ ਆ ਪੁਲਿਸ ਵੱਲੋਂ, NIA ਦੇ ਵੱਲੋਂ ਅਤੇ ਲੋਕਲ ਪੁਲਿਸ ਵੀ ਦੱਸਦੇ ਕਿ ਉੱਥੇ ਮੌਜੂਦ ਹੈ। ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ ਵਿਸ਼ਾਲ ਸ਼ਰਮਾ, ਜਿਸ ਦੇ ਘਰ ਸਵੇਰ ਤੋਂ ਹੀ ਇਹ ਛਾਪੇਮਾਰੀ ਜਿਹੜੀ ਆ ਪੁਲਿਸ ਦੇ ਵੱਲੋਂ ਅਤੇ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੋਵੇਂ ਥਾਵਾਂ ਦੀਆਂ ਤੁਹਾਨੂੰ ਦਿਖਾ ਰਿਹਾ। ਇੱਕ ਪਾਸੇ Amritsar ਦੀਆਂ ਨੇ ਤੇ ਦੂਜੇ ਪਾਸੇ ਫਤਿਹਗੜ੍ਹ ਚੂੜੀਆਂ ਦੇ ਚਿਤੌੜਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਕਿ NIA ਦੀ ਟੀਮ ਲਗਾਤਾਰ ਛਾਪੇਮਾਰੀ ਅਤੇ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। Amritsar ਦੀ ਗੱਲ ਕਰੀਏ ਤੇ ਵਿਸ਼ਾਲ ਸ਼ਰਮਾ ਦੇ ਘਰ ਇਹ ਰੇਡ ਕੀਤੀ ਜਾ ਰਹੀ ਹੈ ਤੇ ਉੱਥੇ ਕਿਹਾ ਜਾ ਰਿਹਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜਿਸ ਦੇ ਚੱਲਦੇ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ, ਜਿਸ ਦੇ ਚੱਲਦੇ NIA ਦੀ ਟੀਮ ਉੱਥੇ ਪਹੁੰਚੀ ਅਤੇ ਜਾਂਚ ਕੀਤੀ ਜਾ ਰਹੀ ਹੈ ਤੇ ਹਰ ਤਰ੍ਹਾਂ ਦੇ ਨਾਲ ਦਸਤਾਵੇਜ਼ ਉੱਥੇ ਦੇ ਖੰਗਾਲੇ ਜਾ ਰਹੇ ਨੇ। Fatehgarh Churian ਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਹੈ, ਉਸ ਬਾਰੇ ਪੂਰੀ ਜਾਣਕਾਰੀ ਜਿਹੜੀ ਲੈ ਲੈਂਦੇ ਹਾਂ। ਮੇਰੇ ਨਾਲ ਬਟਾਲਾ ਤੋਂ ਮੇਰੇ ਸਹਿਯੋਗੀ ਜੁੜੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਆ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਨਿਤਿਨ, ਕਿ ਇੱਕ ਸੇਵਾ ਮੁਕਤ ਜਿਹੜਾ ਫੌਜੀ ਆ ਉਸੇ ਘਰ NIA ਦੀ ਟੀਮ ਛਾਪੇਮਾਰੀ ਕਰ ਰਹੀ ਹੈ? ਨਿਤਿਨ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਜੀ ਭਾਵਨਾ, ਬੋਲੋ।
ਸੇਵਾ ਮੁਕਤ ਫੌਜੀ ਦੇ ਘਰ ਅੱਜ ਸਵੇਰ ਤੋਂ ਹੀ ਇਹ ਛਾਪੇਮਾਰੀ NIA ਦੀ ਟੀਮ ਕਰ ਰਹੀ ਹੈ।
ਹਾਂਜੀ ਬਿਲਕੁਲ ਭਾਵਨਾ, ਇਹ Fatehgarh Churian ਦਾ ਇਲਾਕਾ ਹੈ ਜਿੱਥੇ ਕਿ ਇੱਕ ਸਾਬਕਾ ਫੌਜੀ ਦੇ ਘਰ ਸੈਂਟਰਲ ਏਜੰਸੀ ਨੇ ਰੇਡ ਕੀਤਾ ਹੈ। ਇਹ ਕਿਹੜੀ ਸੈਂਟਰਲ ਏਜੰਸੀ ਹੈ? ਵੈਸੇ ਤਾਂ ਹਰ ਜਗ੍ਹਾ ਤੇ NIA raid ਕਰਦੀ ਆ, ਇਹ ਵੀ ਲੱਗਦਾ ਹੈ ਕਿ NIA ਹੀ ਹੋ ਸਕਦੀ ਹੈ, ਕਿਉਂਕਿ ਅਸੀਂ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕਰ ਸਕਦੇ। ਜਿਹੜੇ ਬਾਹਰ ਅਧਿਕਾਰੀ ਖੜੇ ਨੇ ਪੁਲਿਸ ਦੇ, ਉਹਨਾਂ ਦੇ ਵਿੱਚ ਕਿਹਾ ਜਾਵੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਲੈਵਲ ਦੇ ਲੋਕ ਖੜੇ ਆ, ਕੁਝ ਵੀ ਦੱਸਣ ਲਈ ਤਿਆਰ ਨਹੀਂ ਆ। ਪਰ ਕੁਝ ਸਮੇਂ ਬਾਅਦ ਜਿਹੜੀ ਆ ਲੱਗਦਾ ਹੈ ਕਿ ਰੇਡ ਹੁਣ ਖਤਮ ਹੋਣ ਵਾਲੀ ਹੈ, ਵਾਈਂਡ ਅਪ ਚੱਲਦਾ ਪਿਆ ਹੈ। ਜਿੱਦਾਂ ਹੀ ਰੇਡ ਖਤਮ ਹੋਏਗੀ ਤੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਇੱਕ ਸਾਬਕਾ ਫੌਜੀ ਦੇ ਘਰ ਭਾਵਨਾ ਰੇਡ ਕਿਉਂ ਹੋਈ, ਕੀ ਕਾਰਨ ਹੈ, ਕੀ ਕੁਝ ਫਰੋਲਿਆ ਗਿਆ, ਕਿੰਨਾ ਲੰਬਾ ਸਮਾਂ ਰੇਡ ਚੱਲੀ ਆ। ਇਹ ਸਾਰੀਆਂ ਗੱਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ ਸਾਬਕਾ ਫੌਜੀ ਦੇ ਪਰਿਵਾਰ ਕੋਲੋਂ, ਜਾਂ ਫਿਰ ਦੇਖਦੇ ਆ ਕਿ ਅੰਦਰ ਸਾਬਕਾ ਫੌਜੀ ਵੀ ਮੌਜੂਦ ਹੈ ਕਿ ਨਹੀਂ। ਸੋ ਕੁਝ ਸਮੇਂ ਬਾਅਦ ਹੀ ਭਾਵਨਾ ਕਲੀਅਰ ਹੋ ਜਾਏਗਾ ਕਿ ਆਖਿਰ ਕਿਹੜੀ ਏਜੰਸੀ ਸੀ ਔਰ ਕੀ ਕਰਨ ਆਈ ਸੀ। Over to studio.
ਹਾਂ ਨਿਤਿਨ, ਸਵੇਰ ਤੋਂ ਹੀ ਛਾਪੇਮਾਰੀ ਜਿਹੜੀ ਹੋ ਰਹੀ ਆ?
ਹਾਂਜੀ ਬਿਲਕੁਲ ਭਾਵਨਾ, ਕਿਹਾ ਜਾਵੇ ਤਾਂ 4 ਤੋਂ 5 ਘੰਟੇ ਲਗਾਤਾਰ ਹੋ ਗਏ ਨੇ ਕਿ ਕਿਸੇ ਨੂੰ ਨਾ ਤਾਂ ਅੰਦਰ ਜਾਣ ਦਿੱਤਾ ਜਾ ਰਿਹਾ, ਨਾ ਬਾਹਰ ਆਉਣ ਦਿੱਤਾ ਜਾ ਰਿਹਾ ਕਿਸੇ ਨੂੰ। ਲਗਾਤਾਰ ਗੇਟ ਬੰਦ ਹੈ। ਔਰ ਕਿਹਾ ਜਾਵੇ ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 4 ਤੋਂ 5 ਥਾਵਾਂ ਤੇ ਜੋ ਹੈ ਇਹ ਸੈਂਟਰਲ ਏਜੰਸੀ ਦੀ ਰੇਡ ਹੋਈ ਹੈ, ਜਿਨ੍ਹਾਂ ਵਿੱਚ 2 ਡੇਰਾ ਬਾਬਾ ਨਾਨਕ, ਇੱਕ Fatehgarh Churian, ਇੱਕ ਕਾਦੀਆਂ ਦੀ ਵੀ ਇਨਫੋਰਮੇਸ਼ਨ ਜੋ ਹੈ ਉਹ ਆ ਰਹੀ ਹੈ ਕਿ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਲੋਕਾਂ ਦੇ ਘਰ ਕਿਸੇ ਏਜੰਸੀ ਨੇ ਰੇਡ ਕੀਤੀ ਹੈ।
ਜੀ ਪਹਿਲਾਂ Amritsar ਦੀ ਖਬਰ ਅਸੀਂ ਦਿਖਾਈ ਸੀ ਕਿ Amritsar ਦੇ ਵਿੱਚ ਵੀ ਛਾਪੇਮਾਰੀ ਹੋ ਰਹੀ ਆ ਤੇ ਦੂਜੇ ਪਾਸੇ ਹੁਣ Fatehgarh Churian ਦਾ ਚਿਤੌੜਗੜ੍ਹ ਆ ਤੇ ਹੋਰ ਕਿਹੜੀਆਂ ਚਾਰ ਥਾਵਾਂ ਜਿਹੜੀਆਂ ਤੁਸੀਂ ਦੱਸਿਆ, ਮੈਂ ਕਹਾਂਗੀ ਕਿ ਇੱਕ ਵਾਰ ਫਿਰ ਤੋਂ ਦੱਸੋ।
ਜੀ ਭਾਵਨਾ, ਭਾਵਨਾ, ਚਾਰ ਥਾਵਾਂ ਉਹ ਨੇ ਜਿਹੜੀਆਂ ਤੇ ਇੱਕ ਤਾਂ Fatehgarh Churian ਹੈ ਜੀ, ਦੋ ਡੇਰਾ ਬਾਬਾ ਨਾਨਕ ਦੇ ਪਿੰਡ ਨੇ ਔਰ ਇੱਕ ਕਾਦੀਆਂ ਦਾ ਕੋਈ ਇਲਾਕਾ ਹੈ। ਕਾਦੀਆਂ ਇਲਾਕੇ ਦੇ ਵਿੱਚ ਵੀ ਜੋ ਹੈ ਉਹ ਰੇਡ ਕੀਤੀ ਗਈ ਹੈ ਸੈਂਟਰਲ ਏਜੰਸੀਆਂ ਵੱਲੋਂ। ਸਵੇਰ ਦੀ ਰੇਡ ਚੱਲਦੀ ਪਈ ਹੈ। ਜਿੱਦਾਂ ਜਿੱਦਾਂ ਖਬਰ ਆਏਗੀ ਜ਼ਰੂਰ ਦਰਸ਼ਕਾਂ ਨੂੰ ਦੱਸਦੇ ਜਾਵਾਂਗੇ ਕਿ ਕਿੱਥੇ ਕਿੱਥੇ ਰੇਡ ਖਤਮ ਹੋਈ ਹੈ ਔਰ ਕਿਉਂ ਰੇਡ ਹੋਈ ਹੈ।
ਜੀ ਬਿਲਕੁਲ, ਧੰਨਵਾਦ ਤਮਾਮ ਜਾਣਕਾਰੀ ਲਈ, ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਨਿਤਿਨ ਲੂਥਰਾ ਮੇਰੇ ਸਹਿਯੋਗੀ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਬਟ ਫਤਿਹਗੜ੍ਹ ਚੂੜੀਆਂ ਦੇ ਚਿਤੌੜਗੜ੍ਹ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰ ਛਾਪੇਮਾਰੀ ਜਿਹੜੀ ਹੋ ਰਹੀ ਹੈ, ਲਗਾਤਾਰ ਜਾਂਚ ਹੋ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਜਿਹੜਾ ਹੋ ਗਿਆ ਹੈ, ਜਦੋਂ ਕਿ NIA ਦੀ ਟੀਮ ਉੱਥੇ ਪਹੁੰਚੀ ਅਤੇ ਲਗਾਤਾਰ ਘਰ ਦੇ ਵਿੱਚ ਜਿਹੜੇ ਦਸਤਾਵੇਜ਼ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਅਤੇ ਦਰਵਾਜ਼ੇ ਜਿਹੜੇ NIA ਦੀ ਟੀਮ ਦੇ ਵੱਲੋਂ ਬੰਦ ਕਰ ਲਏ ਗਏ ਤੇ ਨਜ਼ਦੀਕ ਕਿਸੇ ਨੂੰ ਵੀ ਆਉਣ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਇਸ ਦੇ ਵਿੱਚ ਜਾਂਚ ਜਿਹੜੀ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਇਹ ਜਾਂਚ ਜਿਹੜੀ ਆ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ, ਤੇ ਉੱਥੇ ਪੁਲਿਸ, ਲੋਕਲ ਪੁਲਿਸ ਵੀ ਇੱਥੇ ਮੌਜੂਦ ਜਿਹੜੀ ਦਿਖਾਈ ਦੇ ਰਹੀ ਹੈ। ਲੋਕਲ ਪੁਲਿਸ ਵੀ ਨਾਲ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੀ Amritsar ਦੇ ਵਿੱਚ ਜਾਂਚ ਹੋਈ ਸੀ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਸੀਗਾ ਕਿ ਨਾਲ ਜਿਹੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿੱਚ ਹਜੇ ਤੱਕ ਕੁਝ ਖੁਲਾਸਾ ਨਹੀਂ ਹੋਇਆ। ਫਤਿਹਗੜ੍ਹ ਚੂੜੀਆਂ ਦੇ ਚਾਰ ਥਾਵਾਂ ਤੇ ਇਹ NIA ਦੀ ਟੀਮ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਸੇਵਾ ਮੁਕਤ ਫੌਜੀ ਦੇ ਘਰ ਕਿਸ ਵਜ੍ਹਾ ਦੇ ਕਾਰਨ, ਕਿਸ ਕਾਰਨ ਦੇ ਘਰ NIA ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਇਸੇ ਇਹ ਖੁਲਾਸਾ ਹਜੇ ਬਣਿਆ ਹੋਇਆ। NIA ਦੇ ਵੱਲੋਂ punjab ਦੀਆਂ ਦੋ ਥਾਵਾਂ ਤੇ ਸਵੇਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਪਹਿਲਾਂ ਤਸਵੀਰਾਂ Amritsar ਦੀਆਂ ਦਿਖਾਈਆਂ ਤੇ ਹੁਣ ਫਤਿਹਗੜ੍ਹ ਚੂੜੀਆਂ ਦੇ ਚਿਤੌੜਗੜ੍ਹ ਦੇ ਵਿੱਚ ਵੀ ਸਵੇਰ ਤੋਂ ਹੀ NIA ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਸੇਵਾ ਮੁਕਤ ਫੌਜੀ ਆ ਕਸ਼ਮੀਰ ਸਿੰਘ, ਜਿਸ ਦੇ ਘਰ ਤੇ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਵਾਜ਼ੇ ਪੂਰੀ ਤਰ੍ਹਾਂ ਬੰਦ ਕਰ ਲਏ ਗਏ ਆ ਘਰ ਦੇ ਅੰਦਰ ਤੇ ਕਿਸੇ ਨੂੰ ਵੀ ਨਜ਼ਦੀਕ ਜਾਂ ਫਿਰ ਅੰਦਰ ਆਉਣ ਦੀ ਇਜਾਜ਼ਤ ਜਿਹੜੀ NIA ਦੀ ਟੀਮ ਦੇ ਵੱਲੋਂ ਨਹੀਂ ਦਿੱਤੀ ਜਾ ਰਹੀ ਹੈ। ਤੇ ਫਤਿਹਗੜ੍ਹ ਚੂੜੀਆਂ ਦੇ ਚਿਤੌੜਗੜ੍ਹ ਦੇ ਵਿੱਚ NIA ਦੇ ਵੱਲੋਂ ਇਹ ਛਾਪੇਮਾਰੀ ਜਿਹੜੀ ਆ ਸਵੇਰ ਤੋਂ ਹੀ ਕੀਤੀ ਜਾ ਰਹੀ ਹੈ। 5 ਘੰਟਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਜਿੱਥੇ ਕਿ ਲਗਾਤਾਰ NIA ਦੀ ਟੀਮ ਦੇ ਵੱਲੋਂ ਇਹ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਦੱਸਦੇ ਨੇ ਕਿ Amritsar ਤੋਂ ਪਹਿਲਾਂ ਤੁਹਾਨੂੰ ਖਬਰ ਦੱਸੀ ਹੈ ਕਿ Amritsar ਦੇ ਸ਼ਾਸਤਰੀ ਨਗਰ ਦੇ ਵਿੱਚ ਵੀ ਸਵੇਰ ਤੋਂ ਹੀ NIA ਦੀ ਟੀਮ ਪਹੁੰਚੀ ਆ ਤਾਂ ਉੱਥੇ ਇਹ ਛਾਪੇਮਾਰੀ ਜਿਹੜੀ ਆ ਜਾਂਚ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਅਫਸਰ ਆ, ਦਫ਼ਤਰ ਦਾ ਮਾਲਕ ਆ, ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ, ਜਿਸ ਦੇ ਘਰ ਤੇ ਆ ਪੁਲਿਸ ਵੱਲੋਂ, NIA ਦੇ ਵੱਲੋਂ ਅਤੇ ਲੋਕਲ ਪੁਲਿਸ ਵੀ ਦੱਸਦੇ ਕਿ ਉੱਥੇ ਮੌਜੂਦ ਹੈ। ਇਮੀਗ੍ਰੇਸ਼ਨ ਦਫ਼ਤਰ ਦਾ ਮਾਲਕ ਆ ਵਿਸ਼ਾਲ ਸ਼ਰਮਾ, ਜਿਸ ਦੇ ਘਰ ਸਵੇਰ ਤੋਂ ਹੀ ਇਹ ਛਾਪੇਮਾਰੀ ਜਿਹੜੀ ਆ ਪੁਲਿਸ ਦੇ ਵੱਲੋਂ ਅਤੇ NIA ਦੀ ਟੀਮ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਦੋਵੇਂ ਥਾਵਾਂ ਦੀਆਂ ਤੁਹਾਨੂੰ ਦਿਖਾ ਰਿਹਾ, ਇੱਕ ਪਾਸੇ Amritsar ਦੀਆਂ ਨੇ ਤੇ ਦੂਜੇ ਪਾਸੇ fatehgarh churian ਦੇ ਚਿਤੌੜਗੜ੍ਹ ਦੀਆਂ ਤਸਵੀਰਾਂ ਨੇ, ਜਿੱਥੇ ਕਿ NIA ਦੀ ਟੀਮ ਲਗਾਤਾਰ ਛਾਪੇਮਾਰੀ ਅਤੇ ਜਾਂਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। Amritsar ਦੀ ਗੱਲ ਕਰੀਏ ਤੇ ਵਿਸ਼ਾਲ ਸ਼ਰਮਾ ਦੇ ਘਰ ਇਹ ਰੇਡ ਕੀਤੀ ਜਾ ਰਹੀ ਹੈ ਤੇ ਉੱਥੇ ਕਿਹਾ ਜਾ ਰਿਹਾ ਹੈ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ, ਜਿਸ ਦੇ ਚੱਲਦੇ ਪੈਸਿਆਂ ਦਾ ਲੈਣ ਦੇਣ ਦਾ ਮਾਮਲਾ, ਜਿਸ ਦੇ ਚੱਲਦੇ NIA ਦੀ ਟੀਮ ਉੱਥੇ ਪਹੁੰਚੀ ਅਤੇ ਜਾਂਚ ਕੀਤੀ ਜਾ ਰਹੀ ਹੈ ਤੇ ਹਰ ਤਰ੍ਹਾਂ ਦੇ ਨਾਲ ਦਸਤਾਵੇਜ਼ ਉੱਥੇ ਦੇ ਖੰਗਾਲੇ ਜਾ ਰਹੇ ਨੇ। fatehgarh churian ਦੇ ਵਿੱਚ ਜਿਹੜੀ ਜਾਂਚ ਚੱਲ ਰਹੀ ਹੈ, ਉਸ ਬਾਰੇ ਪੂਰੀ ਜਾਣਕਾਰੀ ਜਿਹੜੀ ਲੈ ਲੈਂਦੇ ਹਾਂ। ਮੇਰੇ ਨਾਲ ਬਟਾਲਾ ਤੋਂ ਮੇਰੇ ਸਹਿਯੋਗੀ ਜੁੜੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਜਿਹੜੀ ਉਹ ਲੈ ਲੈਂਦੇ ਆ। ਕੀ ਕੁਝ ਜਾਣਕਾਰੀ ਹੈ ਇਸ ਬਾਰੇ ਨਿਤਿਨ, ਕਿ ਇੱਕ ਸੇਵਾ ਮੁਕਤ ਜਿਹੜਾ ਫੌਜੀ ਆ ਉਸੇ ਘਰ NIA ਦੀ ਟੀਮ ਛਾਪੇਮਾਰੀ ਕਰ ਰਹੀ ਹੈ?
ਨਿਤਿਨ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਜੀ ਭਾਵਨਾ, ਬੋਲੋ।
ਸੇਵਾ ਮੁਕਤ ਫੌਜੀ ਦੇ ਘਰ ਅੱਜ ਸਵੇਰ ਤੋਂ ਹੀ ਇਹ ਛਾਪੇਮਾਰੀ NIA ਦੀ ਟੀਮ ਕਰ ਰਹੀ ਹੈ।
ਹਾਂਜੀ ਬਿਲਕੁਲ ਭਾਵਨਾ, ਇਹ ਫਤਿਹਗੜ੍ਹ ਚੂੜੀਆਂ ਦਾ ਇਲਾਕਾ ਹੈ ਜਿੱਥੇ ਕਿ ਇੱਕ ਸਾਬਕਾ ਫੌਜੀ ਦੇ ਘਰ ਸੈਂਟਰਲ ਏਜੰਸੀ ਨੇ ਰੇਡ ਕੀਤਾ ਹੈ। ਇਹ ਕਿਹੜੀ ਸੈਂਟਰਲ ਏਜੰਸੀ ਹੈ? ਵੈਸੇ ਤਾਂ ਹਰ ਜਗ੍ਹਾ ਤੇ NIA raid ਕਰਦੀ ਆ, ਇਹ ਵੀ ਲੱਗਦਾ ਹੈ ਕਿ NIA ਹੀ ਹੋ ਸਕਦੀ ਹੈ, ਕਿਉਂਕਿ ਅਸੀਂ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਕਰ ਸਕਦੇ। ਜਿਹੜੇ ਬਾਹਰ ਅਧਿਕਾਰੀ ਖੜੇ ਨੇ ਪੁਲਿਸ ਦੇ, ਉਹਨਾਂ ਦੇ ਵਿੱਚ ਕਿਹਾ ਜਾਵੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਲੈਵਲ ਦੇ ਲੋਕ ਖੜੇ ਆ, ਕੁਝ ਵੀ ਦੱਸਣ ਲਈ ਤਿਆਰ ਨਹੀਂ ਆ। ਪਰ ਕੁਝ ਸਮੇਂ ਬਾਅਦ ਜਿਹੜੀ ਆ ਲੱਗਦਾ ਹੈ ਕਿ ਰੇਡ ਹੁਣ ਖਤਮ ਹੋਣ ਵਾਲੀ ਹੈ, ਵਾਈਂਡ ਅਪ ਚੱਲਦਾ ਪਿਆ ਹੈ। ਜਿੱਦਾਂ ਹੀ ਰੇਡ ਖਤਮ ਹੋਏਗੀ ਤੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਇੱਕ ਸਾਬਕਾ ਫੌਜੀ ਦੇ ਘਰ ਭਾਵਨਾ ਰੇਡ ਕਿਉਂ ਹੋਈ, ਕੀ ਕਾਰਨ ਹੈ।